ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਪਸ਼ੂ ਸੇਲ ਲਈ ਲੈ ਕੇ ਆਏ ਜੀ। ਆਹ ਬੈੜ ਆ ਬਾਈ, ਇਹ ਵੀ ਸੂਈ ਵੀ ਆ, ਬੱਚਾ ਮਗਰ ਵੱਛੀ ਆ, ਤੋਕੜ ਗੱਭਣ ਬੈੜ ਆ ਬਈ ਤੇ ਇੱਕ ਝੋਟੀ ਆ। ਤੇ ਜਿਸ ਘਰ ਤੋਂ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਥੋੜੀ ਜਿਹੀ ਘਰ ਦੀ ਮਜਬੂਰੀ ਕਰਕੇ ਬਾਈ ਨੇ ਪਸ਼ੂ ਸੇਲ ਕੀਤੇ ਆ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ।
ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਗੁਰਮੇਲ ਸਿੰਘ, ਪਿੰਡ ਚੜੈਕ ਤੇ ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਮੋਗਾ।
ਜ਼ਿਲ੍ਹਾ? ਠੀਕ ਹੈ, ਨੇੜੇ ਮੋਗੇ ਹੀ ਰਹਿ ਜਾਂਦਾ, 10 ਕਿਲੋਮੀਟਰ ਰਹਿ ਜਾਂਦਾ ਨਾ।
ਨੇੜੇ ਮੋਗੇ। ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
99142 81276।
ਠੀਕ ਹੈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਤੀਜਾ ਸੂਆ ਸੂਈ।
ਤੀਜਾ ਸੂਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ 4 ਮਹੀਨੇ ਦੀ ਵੱਛੀ ਹੈ।
4 ਮਹੀਨੇ ਹੋ ਗਏ। ਬੱਚਾ ਕੀ ਹੈ ਮਗਰ? ਵੱਛੀ ਹੈ।
ਵੱਛੀ।
ਬੱਚਾ ਬਈ ਮਗਰ ਵੱਛੀ ਹੈ, ਵੱਛੀ ਬਹੁਤ ਸੋਹਣੀ ਭਲੀ ਹੈ। 4 ਮਹੀਨਿਆਂ ਦੀ ਵੱਛੀ ਹੋ ਗਈ ਬਈ ਤੇ ਚੰਗੀ ਆ ਵੱਛੀ। ਥਣ ਥੁਣ ਚੈੱਕ ਕਰਵਾਉਂਦੇ ਆ ਵੱਛੀ ਦੇ ਵੀ, ਵੱਛੀ ਬਹੁਤ ਚੰਗੀ ਆ ਮਗਰ। ਆਰਡਰ ਬੈਠ ਦਾ ਵੀ ਚੰਗਾ। ਕਿੰਨਾ ਦੁੱਧ ਆ ਬਈ?
ਇਹ 8 ਕਿਲੋ ਦੁੱਧ ਹੈ ਇੱਕ।
ਨੈਟ ਤਿਆਰ ਆ ਬਈ?
ਹਾਂਜੀ।
ਭਾਵੇਂ ਦੋ ਡੰਗ ਚੋਲੇ ਬਈ। ਆਰਡਰ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ। ਚਵਾਈ ਚੁਈ ਕਿਵੇਂ ਆ ਬਈ?
ਚਵਾਈ ਫੁੱਲ ਚੰਗੀ।
8 ਲੀਟਰ ਦੁੱਧ ਬਈ, ਨੈਟ ਤਿਆਰ, ਫੇਸ ਚੰਗਾ, ਬੱਚਾ ਮਗਰ ਵੱਛੀ ਆ। 4 ਕੁ ਮਹੀਨੇ ਹੋ ਗਏ ਬਾਈ ਦੱਸਦਾ ਸੂਈ ਨੂੰ। ਤੋਰਾ ਤਾਰਾ ਚੈੱਕ ਕਰੋ ਬੈੜ ਦਾ। ਕੱਦ ਵੱਡ ਚੰਗਾ, ਚੰਗੀ ਆ ਬੈੜ, ਸੁਨੱਖੀ ਆ ਬਾਈ। ਬਾਈ ਦੇ ਘਰ ਦੀ ਬੈੜ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ। ਚੰਗੀ ਆ, ਨਿਖਰੀ ਵੀ ਆ ਬੈੜ, ਰਾਜੀ ਰੂਜੀ ਚੰਗੀ ਆ। ਕੀ ਮੁੱਲ ਆ ਵੀਰੇ ਦਾ?
ਇਹਦਾ ਮੁੱਲ 30,000 ਕਰਦੇ ਹਾਂ ਵੱਛੀ ਸਾਨੂੰ। ਜੇ ਕਿਸੇ ਨੇ ਵੱਛੀ ਨਹੀਂ ਲੈਣੀ ਫਿਰ 25 ਦੀ ਹੈ।
ਸਮੇਤ ਵੱਛੀ ਬਾਈ ਮੁੱਲ 30,000। ਜੇ ਵੱਛੀ ਬਾਈ ਕਹਿੰਦਾ ਨਹੀਂ ਲੈ ਕੇ ਜਾਣੀ ਤਾਂ 5000 ਰੁਪਏ ਡਿਸਕਾਊਂਟ ਹੋ ਜੂ, 25,000 ਦੀ ਬੈੜ ਦੇ ਦਾਂਗੇ, ਹਨਾ ਬਾਈ?
ਹਾਂਜੀ।
ਠੀਕ ਆ ਬਾਈ। ਅੱਗੇ ਬਾਈ 2 ਨੰਬਰ, ਤੋਕੜ ਗੱਬਣ।
ਹਾਂਜੀ।
ਕਿਹੜਾ ਸੂਆ ਸੂਈ ਵੀ ਹੈ?
ਇਹ ਪਹਿਲਾ ਸੂਆ ਸੂਈ ਵੀ, ਦੂਜੇ ਸੂਏ ਨੂੰ ਗੱਭਣ।
ਕਿੰਨੇ ਟਾਈਮ ਦੀ ਬਾਈ?
ਇਹ 4.5 ਮਹੀਨੇ ਦੀ ਗੱਭਣ ਹੈ।
ਚੈੱਕ ਪਾਸ ਆ ਬਾਈ?
ਹਾਂਜੀ, ਚੈੱਕ ਪਾਸ ਹੈ ਜੀ। ਅਗਲਾ ਆਪਦੀ ਤਸੱਲੀ ਕਰਕੇ ਜਾਵੇ।
ਅਗਲਾ ਆਪਦੀ ਕਰਵਾ ਲੈ। ਹਾਂ ਠੀਕ ਆ। ਦੁੱਧ ਕਿੰਨਾ ਹੁਣ?
ਦੁੱਧ ਦੇ ਥੱਲੇ 6 ਕਿਲੋ, ਆਪਾਂ 5 ਮੰਨ ਕੇ ਦੇਵਾਂਗੇ।
ਠੀਕ ਆ ਬਾਈ, ਖੋਲ ਦੇ।
ਇਹ HF ਦਾ ਤੇ 40 116 ਸੀਮਨ ਲੱਗਾ ਵਾ, ਉਹ ਤੋਂ ਗੱਭਣ।
ਠੀਕ ਆ, ਡੈਨਮਾਰਕ 40 116 ਦਾ ਬਾਈ ਕਹਿੰਦਾ ਸੀਮਨ ਇਹਦੇ ਲੱਗਿਆ ਵਾ, ਜਿਹੜੇ ਤੋਂ ਗੱਭਣ।
ਹਾਂਜੀ।
ਠੀਕ ਹੈ। ਫੇਸ ਚੰਗਾ, ਪ੍ਰਿੰਟ ਚੰਗਾ, ਰੰਗ ਰੂਪ ਚੰਗਾ, ਚਮਕ ਚੰਗੀ ਆ, ਸਮੀ ਪਲੀ ਆ। 5 ਲੀਟਰ ਦੁੱਧ ਬਾਈ ਕਹਿੰਦਾ ਮੰਨ ਲਿਓ। ਦੋਨੇ ਟਾਈਮ ਚਵਾਈ ਕਰਦੇ ਬਾਈ?
ਹਾਂਜੀ।
ਦੋਨੇ ਟਾਈਮ ਬਾਈ ਕਹਿੰਦਾ ਚਵਾਈ ਕਰਦੇ ਆ। ਗੱਭਣ, ਚੈੱਕ ਪਾਸ, ਆਪਦੀ ਚਾਹੇ ਤਸੱਲੀ ਬਾਈ ਜ਼ਰੂਰ ਕਰਵਾਇਓ। ਮੁੱਲ ਕੀ ਆ ਬਾਈ ਜਾਇਜ਼ ਦਾ?
ਮੁੱਲ ਇਹਦਾ 40,000 ਰੁਪਏ ਕਰਦੇ ਆ, ਇਹਦਾ ਮਾਨ ਤਾਨ ਜ਼ਰੂਰ ਕਰ।
ਠੀਕ ਹੈ, 40,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚਵਾਈ ਕਿਵੇਂ ਆ ਬਾਈ?
ਚਵਾਈ ਦੀ ਫੁੱਲ ਚੰਗੀ ਹੈ, ਠੰਡੀ ਪੂਰੀ।
ਠੰਡੀ ਠੁੰਡੀ ਹੋ? ਥਣ ਬਹੁਤ ਚੰਗਾ, ਠੰਡੀ ਆ ਬਾਈ ਕਹਿੰਦਾ, ਚਵਾਈ ਚੁਈ ਦੀ ਓਕੇ, ਕੱਲਾ ਕੱਲਾ ਥਣ ਓਕੇ।
ਇਹ ਗਰਮੀ ਘੱਟ ਮੰਨਦੀ ਨਸਲ ਨੂੰ।
ਗਰਮੀ ਤੇ ਬਿਲਕੁਲ ਹੀ ਨਹੀਂ ਮੰਨਦੀ ਹੁਣ, ਫੈਟ ਫੂਡ ਵੀ ਚੰਗੀ ਆਉਂਦੀ ਹੋਵੇ।
ਹਾਂਜੀ। ਹਾਂਜੀ।
ਅੱਗੇ ਵਿੱਚ ਝੋਟੀ, ਕਿੰਨੀ ਉਮਰ ਹੈ ਝੋਟੀ ਦੀ?
ਇਹ 2.5 ਸਾਲ ਦੀ ਹੈ।
2.5 ਸਾਲ ਦੀ। ਟੀਕਾ ਭਰਾਇਆ ਵਾ ਨੇ?
ਇਹਦੇ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ, ਆਪਾਂ ਖਾਲੀ ਮੰਨ ਕੇ ਦੇਵਾਂਗੇ।
ਠੀਕ ਆ, 1 ਮਹੀਨਾ ਹੋ ਗਿਆ ਬਾਈ ਕਹਿੰਦਾ ਟੀਕਾ ਭਰਾਏ ਨੂੰ, ਖਾਲੀ ਮੰਨ ਕੇ ਦੇਣੀ ਆ।
ਫੁੱਲ ਕੱਦ ਆ, ਸਮੀ ਪਲੀ ਆ, ਰਾਜੀ ਆ, ਫੇਸ ਬੜਾ ਚੰਗਾ, ਸਿੰਗ ਦੀ ਕੁਆਲਿਟੀ ਬਹੁਤ ਚੰਗੀ ਆ। ਨੇੜੋਂ ਹੀ ਮੋੜਿਆ ਬਈ, ਕੋਈ ਖੁੱਲਾ ਸਿੰਗ ਨਹੀਂ। ਤੋਰਾ ਤਾਰਾ ਦੇਖੋ, ਝੋਟੀ ਪੂਰੀ ਸਮੀ ਪਲੀ ਆ। ਮਹੀਨੇ ਕੁ ਦੀ ਬਾਈ ਕਹਿੰਦਾ ਆਪਣਾ ਟੀਕਾ ਜਿਹੜਾ ਤੇ ਭਰਾਇਆ ਵਾ। ਤੇ ਫੇਸ ਦੇਖੋ, ਸਿੰਗ ਸੁੰਗ ਬਹੁਤ ਚੰਗਾ, ਕੁਆਲਿਟੀ ਝੋਟੀ ਦੀ ਚੰਗੀ ਆ। ਕੀ ਮੁੱਲ ਆ ਬਾਈ ਜਾਇਜ਼ ਦਾ?
ਮੁੱਲ ਇਹਦਾ 40,000 ਰੁਪਇਆ ਕਰਦੇ।
ਮਾਨਤਾਨ ਹੋ ਜੂ?
ਮਾਨਤਨ ਕਰਦੇ।
40,000 ਰੁਪਇਆ ਮੁੱਲ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਥਣ ਦੇਖੋ ਬਈ, ਕੱਲਾ ਕੱਲਾ ਪੂਰੀ ਵਿੱਥੀ ਤੇ ਥਣ ਲੈ, ਕਿਆ ਬਾਤ। ਬਲ ਬੁਲ ਬਹੁਤ ਆ, ਅਡਰ ਸੋਹਣਾ ਤਿਆਰ ਕਰੂ, ਕੱਦ ਵੀ ਚੰਗਾ ਹੈ। ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।